ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਸੰਡੇ ਦਾ, ਇੱਥੇ ਅੱਠ ਦਾ ਟਾਈਮ ਹੋ ਗਿਆ ਸੀਗਾ। ਅੱਜ ਆਪਾਂ ਜਲਦੀ ਬ੍ਰੇਕਫਾਸਟ ਤਿਆਰ ਕਰ ਲਿਆ ਸੀਗਾ, ਬੱਚਿਆਂ ਨੂੰ ਨਾਲ ਹੀ ਸਹਿਜ ਦੇ ਪਾਪਾ ਦੇ ਤਿਆਰ ਕਰਤਾ ਸੀਗਾ। ਪਰਾਠੇ ਬਣਾਏ ਸੀਗੇ ਦਹੀਂ ਦੇ ਨਾਲ ਅਤੇ ਨਾਲ ਲੱਸੀ, ਕਿਉਂਕਿ ਫਿਰ ਬੱਚੇ ਗਾਹ ਪਾਉਣ ਲੱਗ ਜਾਂਦੇ ਨੇ ਵੀ ਮੰਮਾ ਕੰਮ ਲੇਟ ਕਰਤਾ, ਕੰਮ ਲੇਟ ਕਰਤਾ। ਫਿਰ ਅੱਜ ਮੈਂ ਪਹਿਲਾਂ ਆਪਣਾ, ਮੈਂ ਕਿਹਾ ਵੀ ਅੱਜ ਰੋਟੀ ਦਾ ਕੰਮ ਨਿਬੇੜੋ ਜਲਦੀ ਜਲਦੀ, ਅਤੇ ਜੇ ਕੰਮ ਤੁਸੀਂ ਰੋਟੀ ਦਾ ਨਿਬੇੜ ਦੂੰਗੇ ਤਾਂ ਬਾਕੀ ਕੰਮ ਮੇਰੇ ਆਪੇ ਜਲਦੀ ਨਿਬੜ ਜਾਂਦੇ ਨੇ, ਹੈ ਨਾ। ਇਹਨਾਂ ਨੂੰ ਜਿੱਦਣ ਘਰ ਹੁੰਦੇ ਨੇ ਉਦਣ ਕੰਮ ਲੇਟ ਨਿਬੜਦੇ ਨੇ, ਇਹਨਾਂ ਨੂੰ ਇਹ ਹੁੰਦਾ ਫਿਰ ਵੀ ਮੰਮਾ ਕੰਮ ਲੇਟ ਕਰਦੇ ਆ ਤੁਸੀਂ, ਵੀ ਛੇਤੀ ਕਰਿਆ ਕਰੋ, ਸਾਝਰੇ ਸਿਰ ਵਾਹ ਦਿਆ ਕਰੋ, ਹੈ ਨਾ। ਫਿਰ ਅੱਜ ਇਹ ਆਪਣਾ ਜਲਦੀ ਜਲਦੀ ਹੋ ਗਏ ਸੀਗੇ, ਮਤਲਬ ਕਿ ਨਹਾ ਨੂਹ ਲਏ ਸੀਗੇ ਸਾਝਰੇ, ਇਹਨਾਂ ਨੇ ਆਪਣੇ ਕੰਮ ਨਿਬੇੜ ਲਏ ਸੀਗੇ, ਮੈਂ ਵੀ ਆਪਣੇ ਜਲਦੀ ਕੰਮ ਨਿਬੇੜ ਲਏ ਸੀਗੇ ਅੱਜ।
ਹਾਂਜੀ ਫਰੈਂਡਸ, ਮਸ਼ੀਨ ਦੇ ਵਿੱਚ ਕੱਪੜੇ ਪਾ ਲਏ ਜੀ ਮੈਂ, ਬਸ ਵਾਸ਼ ਹੋ ਗਏ ਕੱਪੜੇ ਆਪਣੇ, ਧੋ ਹੋ ਗਏ। ਬਸ ਮੈਂ ਨਾ ਲਿਫਾਫਿਆਂ ਨੂੰ ਐਕਸਟਰਾ ਲਿਫਾਫੇ ਲਫੂਫੇ ਜਿਹੜੇ ਹਨਾ, ਗੱਤਾ ਬਹੁਤ ਇਕੱਠਾ ਹੋਇਆ ਪਿਆ, ਭਾਈ ਨਹੀਂ ਆਇਆ ਹੈਗਾ, ਉਹਨੂੰ ਗੱਤਾ ਚੁਕਾਉਣਾ ਏ। ਆਹ ਦੇਖੋ ਗੱਤਾ ਕਾਫੀ ਇਕੱਠਾ ਹੋਇਆ ਪਿਆ ਤੇ ਲਿਫਾਫੇ ਵਗੈਰਾ ਇਕੱਠੇ ਹੋਏ ਸੀਗੇ ਨਾ। ਮੈਂ ਨਾ ਮੰਜੇ ਦਾ ਕੱਪੜਾ ਉਤਾਰਿਆ ਸੀਗਾ ਰਾਤ, ਦੌਣ ਚੜਵਾਈ ਸੀਗੀ, ਨਾਲੇ ਇਹ ਦੌਣ ਟੁੱਟੀ ਹੋਈ ਸੀਗੀ, ਨਾਲੇ ਮੰਜੇ ਦਾ ਕੱਪੜਾ ਤਾਰ ਕੇ ਨਾ ਤੇ ਫਿਰ ਹੋਰ ਚੜਾਵਾਂਗੇ। ਤੇ ਹਾਂ ਤਾਰ ਕੇ ਸਿੱਟ ਤਾ, ਕਿਉਂਕਿ ਬਾਹਰ ਪਿਆ ਮੰਜਾ ਗੰਦਾ ਹੋ ਜਾਂਦਾ ਏ। ਹਾਂ ਦੇਖੋ ਕੱਪੜਾ ਨਾ ਪਾਟ ਜੇ ਗਿਆ ਸੀਗਾ, ਫਿਰ ਮੈਂ ਕਿਹਾ ਕਿਸੇ ਕੰਮ ਦਾ ਤਾਂ ਹੈ ਨਹੀਂਗਾ, ਮੈਂ ਕਿਹਾ ਚੱਲ ਇਹਨੂੰ ਪਹਿਲਾਂ ਲਿਫਾਫਾ ਨੂੰ ਜਾਲ ਦਿੰਦੀ ਹਾਂ। ਬਣੇ ਰਹੋ ਤੁਸੀਂ ਵਲੋਗ ਦੇ ਨਾਲ, ਮੈਂ ਹਾਂ ਜਾਲ ਦਵਾਂ। ਕੰਮ ਆਪਣੇ ਥੋੜੇ ਬਹੁਤੇ ਰਹਿ ਲਏ, ਬੱਚੇ ਆ ਵੀ ਜੋ ਨਹਾ ਲਿਆ। ਕੰਮ ਆਪਣੇ ਥੋੜੇ ਬਹੁਤੇ ਰਹਿ ਗਏ, ਕੱਪੜੇ ਧੋ ਹੋ ਗਏ, ਮਸ਼ੀਨ 'ਚ ਪਾਏ ਹੋਏ ਨੇ।
ਆਹ ਸਾਡੀ ਹੈਗੀ ਪੌੜੀ, ਪਰ ਅਸੀਂ ਚੜ੍ਹਦੇ ਚੁੜ੍ਹਦੇ ਨਹੀਂ ਕੋਠੇ 'ਤੇ। ਪੌੜੀ ਅਸੀਂ ਤਾਂ ਨਹੀਂ ਸੀ ਉਦੋਂ ਬਣਵਾਈ ਕਿਉਂਕਿ ਸਾ ਮੇਰੇ ਨਾ ਬੱਚੇ, ਮਤਲਬ ਕਿ ਜਦੋਂ ਮੈਂ ਉਰੇ ਆਈ ਹਾਂ, ਸਹਿਜ ਮੇਰੀ ਬਹੁਤ ਜ਼ਿਆਦਾ ਛੋਟੀ ਸੀਗੀ। ਫਿਰ ਅਭਿਜੋਤ ਇੱਧਰ ਆ ਕੇ ਹੀ ਹੋਇਆ ਏ ਅਤੇ ਸਹਿਜ ਮੇਰੀ ਡੇਢ ਕੁ ਸਾਲ ਦੀ ਸੀਗੀ। ਫਿਰ ਮੈਨੂੰ ਡਰ ਲੱਗਦਾ ਹੁੰਦਾ ਸੀਗਾ ਵੀ ਜੇ ਕੋਠੇ ਵਗੈਰਾ 'ਤੇ ਹੈ ਨਾ ਚੜ੍ਹ ਗਈ ਵੀ ਆਪਾਂ ਕਿੰਨਾ ਕੁ ਧਿਆਨ ਰੱਖ ਲਾਂਗੇ, ਥੋੜ੍ਹਾ ਬਹੁਤਾ ਬੰਦਾ ਕੰਮ ਕੁੰਮ ਕਰਦਾ ਹੁੰਦਾ, ਤਾਂ ਕਰਕੇ ਅਸੀਂ ਪੌੜੀ ਨਹੀਂ ਸੀ ਬਣਵਾਈ। ਅਤੇ ਦੂਜੀ ਗੱਲ ਆ, ਫਿਰ ਅਸੀਂ ਹਜੇ ਥੋੜ੍ਹਾ ਜਿਹਾ ਰਹਿਣ ਲਈ ਆਪਣਾ ਬਣਾ ਲਿਆ ਸੀਗਾ ਘਰ। ਸਾਨੂੰ ਇਹ ਸੀਗਾ ਵੀ ਜਦੋਂ ਕਦੇ ਨਕਸ਼ੇ ਦੇ ਨਾਲ ਬਣਾਵਾਂਗੇ ਜਾਂ ਵਧੀਆ ਬਣਾਵਾਂਗੇ ਹੈ ਨਾ, ਫਿਰ ਉਦੋਂ ਫਿਰ ਪੌੜੀਆਂ ਕੀ ਫਾਇਦਾ, ਹਲੇ ਪੌੜੀ ਬਿਨਾਂ ਇੰਨੀ ਜ਼ਰੂਰਤ ਨਹੀਂ, ਪੌੜੀ ਬਿਨਾਂ ਸਰ ਜਾਂਦਾ, ਅਤੇ ਤਾਂ ਕਰਕੇ ਅਸੀਂ ਬਣਵਾਈ ਨਹੀਂ ਸੀਗੀ ਪੌੜੀ। ਹੁਣ ਜਦੋਂ ਕਦੇ ਆਪਣਾ ਵਧੀਆ ਤਿਆਰ ਕਰਾਂਗੇ, ਕਿਉਂਕਿ ਸਾਡੇ ਅਸੀਂ ਸਾਰੇ ਹੀ ਛੱਤਾਂਗੇ ਜੇ ਛੱਤ ਇੱਧਰ ਸਾਰੇ ਹੀ ਛੱਤ ਕੇ ਫਿਰ ਉਹ ਕਰਾਂਗੇ, ਫਿਰ ਪੌੜੀ ਉਹਦੇ ਹਿਸਾਬ ਨਾਲ ਰੱਖਾਂਗੇ ਵੀ ਕਿੱਧਰਲੀ ਸਾਈਡ ਕੱਢਦੇ ਹਾਂ। ਤੇ ਹੁਣ ਉਈਓ ਪੈਸੇ ਬਰਬਾਦ ਕਰੀ ਜਾਈਏ, ਪੌੜੀਆਂ ਚੜ੍ਹਾਈ ਜਾਈਏ, ਉਹਦਾ ਫਾਇਦਾ ਕੋਈ ਨਹੀਂ ਹੈਗਾ। ਚਲੋ ਜੀ, ਆਪਾਂ ਹੁਣ ਹੋਰ ਕੰਮ ਕਰ ਲਈਏ। ਆਹ ਹੁਣ ਮੈਂ ਬਾਲ ਲਿਫਾਫੇ ਜਾਲ ਤੇ ਆ ਗੱਤਾ ਮੈਂ ਉਹਦੇ 'ਚ ਸਿੱਟ ਦਿੰਦੇ ਹਾਂ, ਗੱਤੇ ਨਾਲ ਗੱਤਾ ਵੇਚ ਹੋ ਜਾਊਗਾ। ਫਿਰ ਹਜੇ ਮੈਂ ਸੂਟ ਦੇ ਕੇ ਆਉਣੇ ਆ ਸਟੀਚਿੰਗ ਦੇ ਲਈ। ਚਲੋ ਜੀ, ਮਿਲਦੀ ਹਾਂ ਤੁਹਾਨੂੰ ਫਿਰ ਮੈਂ।
ਹਾਂਜੀ, ਇੱਥੇ ਮੈਂ ਗੱਤੇ ਵਗੈਰਾ ਜਾਲ ਕੇ ਫਿਰ ਉਸ ਤੋਂ ਬਾਅਦ ਮੈਂ ਆਪਣੇ ਕੱਪੜੇ ਕੱਢ ਲਏ ਸੀਗੇ, ਮਤਲਬ ਕਿ ਵਿਹੜਾ ਵੀ ਧੋਤਾ ਸੀਗਾ, ਅੰਦਰ ਪੋਚੇ ਵਗੈਰਾ ਵੀ ਲਗਾਤੇ ਸੀਗੇ। ਸਾਰੇ ਕੰਮ ਨਿਬੇੜ ਕੇ ਮੈਂ ਆਪਣੇ ਕੱਪੜੇ ਵੀ ਕੱਢ ਲਏ ਸੀਗੇ। ਹੁਣ ਮੈਂ ਲੱਗ ਗਈ ਸੀਗੀ ਸੁੱਕਣੇ ਪਾਉਣ, ਹੈ ਨਾ। ਅੱਜ ਮੈਂ ਸਟੈਂਡ 'ਤੇ ਨਹੀਂ ਪਾਏ ਸੀਗੇ ਕਿਉਂਕਿ ਅੱਜ ਫਿਰ ਮੈਂ ਕਿਹਾ ਚਲੋ ਵੀ ਤਾਰ 'ਤੇ ਹੀ ਪਾ ਦਿੰਦੀ ਹਾਂ, ਕਿਉਂਕਿ ਕੱਪੜੇ ਜ਼ਿਆਦਾ ਹੈ ਨਹੀਂ ਸੀਗੇ, ਮਤਲਬ ਕਿ ਤਾਰ 'ਤੇ ਸਾਰੇ ਆ ਜਾਣੇ ਸੀਗੇ। ਅਤੇ ਇੱਥੇ ਆਪਾਂ ਲੱਗ ਗਏ ਸੀਗੇ ਕੱਪੜੇ। ਅੱਜ ਨਾ ਮੇਰਾ ਬਹੁਤ ਨੁਕਸਾਨ ਹੋ ਗਿਆ। ਅੱਜ ਬਸ ਮਨ ਨਾ ਦੁਖੀ ਹੋਇਆ ਹੋਇਆ ਨਾ ਵੀ ਬਹੁਤ ਜ਼ਿਆਦਾ ਦੁਖੀ ਹੋ ਗਿਆ ਸੀਗਾ, ਜਦੋਂ ਮੈਂ ਕੱਪੜੇ ਧੋ ਕੇ ਆਪਣੇ ਕੱਪੜੇ ਸੁੱਕਣੇ ਪਾਏ ਸੀ ਨਾ, ਅਤੇ ਮਨ ਦੁਖੀ ਵੀ ਹੋਇਆ ਅਤੇ ਹਾਸੀ ਵੀ ਆ ਰਹੀ ਆ ਅਤੇ ਦੁੱਖ ਵੀ ਬਹੁਤ ਹੋਇਆ ਹੈ ਨਾ, ਵੀ ਪੈਸੇ ਖਰਾਬ ਲੱਗੇ ਹੋਏ ਹੋ ਗਏ ਹੈ ਨਾ, ਜਿਹੜੇ ਸਟੀਚਿੰਗ ਦੇ ਇੰਨੇ ਪੈਸੇ ਦਿੱਤੇ ਉਹ ਵੀ ਖਰਾਬ ਹੋ ਗਏ। ਜਿਹੜਾ ਨਾ ਮੈਂ ਗ੍ਰੇ ਜਾਂ ਗ੍ਰੇ ਵੀ ਨਹੀਂ ਸੀਗਾ, ਥੋੜ੍ਹਾ ਜਿਹਾ ਕਲਰ ਹੋਰ ਹੀ ਆ ਉਹ।
ਨਿਊ ਸੂਟ ਲਿਆ ਸੀਗਾ ਅਤੇ ਉਹ ਸੂਟ ਨਾ ਜਦੋਂ ਮੈਂ ਵਾਸ਼ ਕੀਤਾ, ਵਾਸ਼ ਕਰਨ ਤੋਂ ਬਾਅਦ ਹਾਏ ਮੇਰੀ ਚੁੰਨੀ ਸੂਟ ਦਾ ਸਾਰਾ ਜਿਹੜਾ ਉਹਦੇ ਉੱਪਰ ਪੇਂਟ ਕੀਤਾ ਹੋਇਆ ਸੀ ਨਾ, ਬਿਲਕੁਲ ਵੀ ਨਹੀਂ ਉੱਪਰ ਰਿਹਾ ਹੈਗਾ। ਸਾਰੀ ਚੁੰਨੀ ਪਲੇਨ ਹੋ ਗਈ, ਮੇਰਾ ਦੁਪੱਟਾ ਪਲੇਨ ਹੋ ਗਿਆ। ਇੰਨਾ ਮਨ ਦੁਖੀ ਹੋਇਆ ਨਾ, ਮੈਨੂੰ ਬਹੁਤ ਗੁੱਸਾ ਆਇਆ ਵੀ ਹੈ ਨਾ ਵੀ ਹਜੇ ਤਾਂ ਮੇਰੇ ਪੈਸਿਆਂ ਦਾ ਵੀ ਮੁੱਲ ਨਹੀਂ ਉਤਰਿਆ ਹੈਗਾ, ਵੀ ਹਜੇ ਤਾਂ ਸੂਟ ਮੈਂ ਪਾਇਆ ਹੀ ਦੋ ਵਾਰ ਸੀ, ਇੱਕ ਦਿਨ ਗੱਡੀ ਲੈਣ ਗਏ ਸੀਗੇ, ਇੱਕ ਦਿਨ ਮਾਮਾ ਜੀ ਦੇ ਭੋਗ 'ਤੇ ਪਾ ਕੇ ਗਈ ਸੀਗੀ ਹੈ ਨਾ। ਹਜੇ ਤਾਂ ਮੇਰੇ ਸੂਟ ਦਾ ਚਾਅ ਵੀ ਪੂਰਾ ਨਹੀਂ ਸੀ ਮੇਰਾ ਹੋਇਆ ਅਤੇ ਬਹੁਤ ਮਨ ਦੁਖੀ ਹੋਇਆ। ਪਰ ਮੈਂ ਕੋਈ ਗੱਲ ਨਹੀਂ, ਜਾਊਂਗੀ ਸ਼ੋਪ ਵਾਲਿਆਂ ਕੋਲ, ਕਿਉਂਕਿ ਮੈਂ ਪਹਿਲਾਂ ਗੱਲ ਕੀਤੀ ਸੀ ਉਹਨਾਂ ਨਾਲ ਵੀ ਇਹ ਸੂਟ ਵਧੀਆ ਨਹੀਂ ਨਿਕਲਣਾ। ਕਹਿੰਦੇ ਨਹੀਂ ਜੀ, ਇਹ ਬਹੁਤ ਸੇਲ ਹੋਏ ਨੇ, ਤੁਸੀਂ ਲੈ ਕੇ ਜਾਓ। ਅਤੇ ਇੱਥੇ ਜੀ ਆਪਾਂ ਕੱਪੜੇ ਸਾਰੇ ਧੋ ਲਏ ਸੀਗੇ। ਬਾਕੀ ਜਿਹੜੇ ਮੇਰੇ ਚੈਨਲ 'ਤੇ ਨਿਊ ਆਉਂਦੇ, ਪਲੀਜ਼ ਚੈਨਲ ਨੂੰ ਸਬ ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਇੱਥੇ ਜੀ ਆਪਾਂ ਝਾੜੂ ਪੋਚੇ ਸਾਰੇ ਕੰਮ ਨਿਬੇੜਤੇ ਸੀਗੇ। ਮੈਂ ਆ ਗਈ ਸੀਗੀ ਹੁਣ ਕੱਪੜੇ ਕੁੱਪੜੇ ਸੁੱਕਣੇ ਪਾ ਕੇ ਅੰਦਰ ਆ ਗਈ ਸੀਗੀ। ਦੇਖੋ ਜੀ, ਆਪਾਂ ਨਾ ਜਿਹੜੀ ਪੁਰਾਣੀ ਫਰਿੱਜ ਸੀ ਉਹ ਵੀ ਅੰਦਰੇ ਲਗਾਤੀ ਸੀ, ਉਹ ਪਹਿਲਾਂ ਵਾਲੀ ਜਗ੍ਹਾ 'ਤੇ, ਕਿਉਂਕਿ ਹਲੇ ਇਹ ਜਿਹਨੂੰ ਦੇਣੀ ਆ ਉਹ ਹਜੇ ਦੇਣੀ ਆ ਹੈ ਨਾ, ਅਤੇ ਤਾਂ ਕਰਕੇ ਅੰਦਰੇ ਚੱਕ ਕੇ ਰੱਖ ਲਈ ਸੀਗੀ। ਅਤੇ ਇੱਧਰ ਆਪਾਂ ਕੰਮ ਸਾਰੇ ਆਪਣੇ ਨਿਬੇੜੀ ਫਿਰਦੇ ਸੀਗੇ। ਬੱਚੇ ਆਪਣਾ ਨਹਾ ਲਏ ਸੀਗੇ, ਸਿਰ ਵਗੈਰਾ ਨਹਾਏ ਹੋਏ ਸੀਗੇ, ਬਸ ਵਾਹੁਣ ਤੋਂ ਰਹਿੰਦੇ ਸੀਗੇ। ਅਤੇ ਇੱਥੇ ਮੈਂ ਪੈ ਗਈ ਸੀਗੀ, ਮੈਂ ਕਿਹਾ ਥੋੜ੍ਹਾ ਕੁ ਚਿਰ ਰੈਸਟ ਕਰਕੇ ਫਿਰ ਮੈਂ ਵੀ ਨਹਾਉਂਦੀ ਹਾਂ ਹੈ ਨਾ। ਫਿਰ ਮੈਂ ਰੈਸਟ ਕਰਕੇ ਆਪਣਾ ਨਹਾਉਣ ਲੱਗ ਨਹਾਉਣ ਜਾਣਾ ਸੀਗਾ, ਕਿਉਂਕਿ ਬਾਹਰ ਧੁੱਪ ਤੁਹਾਨੂੰ ਪਤਾ ਬਹੁਤ ਤੇਜ਼।
ਜੀ ਸਾਡੇ ਜੁਵੀ ਯੂਵੀ ਲੈ ਕੇ ਆਇਆ ਨਿਊ ਬੈਟ, ਲੈ ਕੇ ਆਇਆ ਬਾਲ। ਇਹਦੇ ਨਾਲ ਹੁਣ ਮੈਂ ਇਹਨੂੰ ਕਟਾਈ ਕਰਨੀ ਆ।
ਮੈਂ ਤੁਹਾਡੀ ਕਰੂ।
ਮੈਂ ਤੇਰੀ ਕਰੂੰ।
ਇਹਨਾਂ ਵੀ ਨਹੀਂ ਜਾਂਦੇ। ਹੋਈ ਆ ਗਿਆ ਸਵਾਦ।
ਸਵਾਦ ਆ ਗਿਆ? ਲਿਆ ਫਿਰ ਤੈਨੂੰ ਦਵਾਂ ਸਵਾਦ। ਆ ਜਾ, ਆ ਜਾ, ਤੈਨੂੰ ਦਵਾਂ ਸਵਾਦ। ਇਹ ਨਾ ਇਹ ਨਾ ਇਹ ਨਾ ਇਹ ਨਾ ਜੀ ਸ਼ਰਾਰਤੀ ਬੱਚਾ ਏ, ਇਹ ਜਮਾਂ ਹੀ ਸ਼ਰਾਰਤੀ ਬੱਚਾ। ਇਹਨੂੰ ਇਹਨੂੰ ਹੁਣ ਮੈਂ ਬੁਲਾਇਆ ਹੀ ਨਹੀਂ ਕਰਨਾ ਹੈਗਾ,
ਮੈਂ ਤੁਹਾਡੀ ਕਰੂ।
ਮੈਂ ਬੁਲਾਇਆ ਹੀ ਨਹੀਂ ਕਰਨਾ ਤੈਨੂੰ।
ਰੁਕ ਜਾਓ, ਇੱਕ ਬੈਟ ਲੈ।
ਕਿਹੜਾ ਬੈਟ ਲੈ ਕੇ ਆਉਣਾ? ਆ ਜਾ, ਇਹਦੇ ਨਾਲ ਖੇਡ ਲਾ, ਉਰੇ ਆ ਜਾ, ਉਰੇ ਆ ਜਾ, ਇਹਦੇ ਨਾਲ ਖੇਡ ਲਾ।
ਲੱਕੜ ਦਾ। ਚਲੋ ਬੈਟ ਵਾਲ ਖੇਡ ਕੇ।
ਚੱਲ ਪਹਿਲਾਂ ਇੱਧਰ ਸਾਰਿਆਂ ਨੂੰ ਕਹਿ ਹੈਲੋ ਗਾਈਸ।
ਹੈਲੋ ਗਾਇਸ।
ਉਰੇ ਆ ਕੇ ਕਹਿ, ਇੱਥੇ ਕਿਹੜਾ ਦੇਖਦਾ ਫਿਰ ਤੈਨੂੰ ਤੇ ਤਾਂ ਹੀ ਸਾਰੇ ਜਾਣੇ ਦੇਖਣਗੇ, ਤੈਨੂੰ ਤਾਂ ਹੀ ਸਾਰੇ ਜਾਣੇ ਦੇਖਣਗੇ, ਤੈਨੂੰ ਫਿਰ ਜਾਣਨਗੇ ਵੀ, ਕਹਿਣਗੇ ਤਾਂ ਯੂਵੀ ਆ।
ਹਾਂ।
ਕਹਿ ਸਾਰਿਆਂ ਨੂੰ, ਕਹਿ ਹੈਲੋ ਗਾਈਸ, ਕਿ ਮੇਰਾ ਨਾਮ ਹੈ ਯੂਵੀ ਸਿੰਘ।
ਹੈਲੋ ਗਾਇਸ। ਮੇਰਾ ਨਾਮ ਯੁਵਰਾਜ ਸਿੰਘ।
ਨਾ ਯੂਵੀ ਸਿੰਘ ਆ।
ਨਹੀਂ, ਯੁਵਰਾਜ ਆ।
ਨਾ ਜੀ।
ਇੱਕ ਯੁਵਰਾਜ ਆ ਪੱਕਾ ਨਾਮ, ਇੱਕ ਯੁਵਰਾਜ ਸਿੰਘ, ਇੱਕ J U V R W J.
ਲੈ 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 ਲੈ, ਖੁੱਲ ਖੁੱਲ।
R double A J K ਕੀ ਹੁੰਦਾ?
ਹਾਂ, ਦੱਸ ਕੀ ਹੁੰਦਾ ਇਹ? ਦੱਸ ਕੀ ਹੁੰਦਾ ਖੁੱਲ ਖੁੱਲ?
J U V R double A J A A J ਹਾਂ।
ਆ ਖੁੱਲੂ ਆ ਖੁੱਲ ਖੁੱਲ। ਪਹਿਲਾਂ ਮੈਨੂੰ ਆ ਦੱਸ, ਖੁੱਲ ਖੁੱਲ। ਪਹਿਲਾਂ ਇੱਧਰ ਦੱਸ ਦੇ ਮੈਨੂੰ, ਆਹ ਅੱਜ ਤੇਰੇ ਰੁਮਾਲ ਕਿਹਨੇ ਬੰਨਿਆ? ਆਹ ਰੁਮਾਲ ਕਿਹਨੇ ਬੰਨਿਆ? ਰਮਨ ਨੂੰ ਰਮਨ ਨੂੰ ਤਾਂ ਰੁਮਾਲ ਵੀ ਨਹੀਂ ਬੰਨਣਾ ਆਉਂਦਾ ਹੈਗਾ।
ਹਾਂ।
ਰਮਨ ਨੂੰ ਰੁਮਾਲ ਵੀ ਨਹੀਂ ਬੰਨਣਾ ਆਉਂਦਾ ਹੈਗਾ। ਉਹਨੂੰ ਆਈ ਨਹੀਂ ਪਤਾ ਹੈਗਾ ਵੀ ਕਿਵੇਂ ਰੁਮਾਲ ਬੰਨੀਦਾ।
ਉਹਦੀ ਕਟਾਈ ਕਰਨੀ ਪੈਣੀ ਆ, ਉਹਨੂੰ ਰੁਮਾਲ ਸਿਖਾਉਣਾ ਪੈਣਾ ਵੀ ਕਿਵੇਂ ਬੰਨੀਦਾ। ਆਹੀ ਬੈਟ ਨਾਲੇ ਕੁੱਟਣੀ ਪੈਣੀ ਆ ਉਹ। ਮੈਂ ਕੁੱਟ ਕੇ ਆਊਂ ਰਮਨ ਨੂੰ, ਦੇਖ ਲਈ। ਡੰਡਾ ਫੇਰ ਕੇ ਆਊਂ ਉਹਨੂੰ, ਦੱਸ ਕੇ ਆਊਂਗੀ, ਨਾਲੇ ਕੁੱਟ ਕੇ ਆਊਂਗੀ, ਨਾਲੇ ਦੱਸ ਕੇ ਆਊਂਗੀ ਵੀ ਬੈ- ਕਿਵੇਂ ਬੰਨੀਦਾ। ਦੱਸ। ਚਲੇ ਗਿਆ ਕੁੱਤਾ। ਚਲੋ ਜੀ, ਫੇਰ ਮਿਲਦੇ ਹਾਂ ਆਪਾਂ।
ਹੋ ਗਿਆ ਫਿਰ ਖਰਾਬ।
ਹਾਂਜੀ ਫਰੈਂਡਸ, ਟਾਈਮ ਹੋ ਗਿਆ ਜੀ ਨੌ ਵਜੇ ਦਾ। ਅਸੀਂ ਦੇਖ ਕੇ ਹਟੇ ਹਾਂ ਲਾਈਵ ਗੁਰੂ ਸਾਹਿਬ ਦਾ ਤੇ ਹੁਣ ਰੋਟੀ ਬਣਾ ਲਈ। ਤੇ ਪਹਿਲਾਂ ਤਾਂ ਮੈਂ ਡੌਗੀ ਨੂੰ ਪਾਵਾਂ ਰੋਟੀ। ਪਹਿਲਾਂ ਆਪਾਂ ਵਿਚਾਰੇ ਆਪਣੇ ਡੌਗੀ ਨੂੰ ਰੋਟੀ ਪਾਇਆ ਹੀ ਆ। ਅਭੀ ਗੇਟ ਲਾਤਾ। ਚਲੋ ਹੁਣ ਮੈਂ ਛੱਤ ਤੇ ਪਾ ਦਿੰਦੀ ਹਾਂ। ਛੱਤ ਤੇ ਸਵੇਰੇ ਸਵੇਰੇ ਆਪਣੇ ਮੋਰ ਆਉਂਦੇ ਹੁੰਦੇ ਨੇ ਤੇ ਮੋਰ ਖਾ ਲੈਣਗੇ ਜਾਂ ਪੰਛੀ ਖਾ ਲੈਣਗੇ, ਹਨਾ। ਚਲੋ ਹੱਥ ਧੋ ਲਓ ਆਪਣੇ, ਹੈਂਡ ਵਾਸ਼ ਕਰ ਲਓ, ਕਰ ਲਓ, ਕਰ ਲਓ ਪੁੱਤ, ਹੈਂਡ ਵਾਸ਼ ਕਰ ਲਓ। ਰੋਟੀ ਆਪਾਂ ਬਣਾ ਲਈ ਤੇ ਹੁਣ ਅਸੀਂ ਰੋਟੀ ਨੂੰ ਖਾਵਾਂਗੇ ਕਾਬਲੀ ਛੋਲਿਆਂ ਦੀ ਸਬਜ਼ੀ ਨਾਲ। ਰੋਟੀ ਅਸੀਂ ਆਪਣੀ ਖਾਵਾਂਗੇ। ਸਹਿਜ ਦੇ ਪਾਪਾ ਆਏ ਨਹੀਂ, ਉਹ ਚਲੇ ਗਏ ਸੀਗੇ ਅੱਜ ਫਸਟ ਟਾਈਮ। ਪਹਿਲਾਂ ਗਏ ਆ, ਫਸਟ ਗੇੜਾ ਲੱਗ ਚੁੱਕਿਆ ਹੈ, ਬਟ ਹੁਣ ਜਿਹੜਾ ਸਹਿਜ ਦੇ ਪਾਪਾ ਨੇ ਆਪ ਲਾਉਣਾ, ਉਸ ਦਿਨ ਵੀਰਾ ਭੇਜਿਆ ਸੀਗਾ ਕੋਈ, ਹੁਣ ਸਹਿਜ ਦੇ ਪਾਪਾ ਨੇ ਆਪ ਲਾਉਣਾ ਆਪਣੀ ਗੱਡੀ ਦਾ ਫਸਟ ਗੇੜਾ, ਹਨਾ, ਉਹ ਅੱਜ ਲਾਉਣ ਗਏ ਨੇ। ਪਰਮਾਤਮਾ ਸਾਰੇ ਜਾਣੇ ਅਰਦਾਸ ਕਰਿਓ ਵੀ ਸਾਡੀ ਗੱਡੀ ਦਾ ਪਹਿਲਾ ਗੇੜਾ ਲੱਗਣ ਲੱਗਿਆ, ਪਰਮਾਤਮਾ ਇੱਦਾਂ ਰੋਜ਼-ਰੋਜ਼ ਗੇੜੇ ਲਵਾਉਣ ਤੇ ਆਪਣਾ ਕਮਾਈਆਂ ਵਿੱਚ ਬਰਕਤਾਂ ਹੋਣ। ਕਿਉਂਕਿ ਦੇਖੋ ਜੀ, ਆਪਾਂ ਹੁਣ ਹਨਾ ਜਦੋਂ ਕੰਮ ਕਰਦੇ ਹਾਂ, ਆਪਣਾ ਰੋਜ਼ਗਾਰ ਇਹ ਆ, ਤਾਂ ਸਾਨੂੰ ਤਾਂ ਬਰਕਤਾਂ ਵੀ ਇਹਦੇ ਵਿੱਚ ਹੀ ਚਾਹੀਦੀਆਂ ਹਨਾ। ਸਾਨੂੰ ਸਾਡਾ ਕੰਮ ਇਹੀ ਆ ਤੇ ਬਰਕਤਾਂ ਹੋਣ। ਚਲੋ ਚਲੋ, ਰੋਟੀ ਰੱਖਤੀ ਮੈਂ, ਖਾਓ। ਹਾਂ ਹਾਂ, ਲੱਸੀ ਤਾਂ ਨਹੀਂ ਪੀਣੀ? ਸਾਨੂੰ ਰਾਤ ਨੂੰ ਲੱਸੀ ਪੀਣ ਦੀ ਆਦਤ ਪੈ ਗਈ ਬਹੁਤ ਜ਼ਿਆਦਾ। ਪਾਣੀ ਵਧੀਆ ਨਹੀਂ ਲੱਗਦਾ ਹੈਗਾ, ਐਂ ਹੁੰਦਾ ਬਸ ਵੀ ਠੰਡੀ ਠੰਡੀ ਲੱਸੀ ਪੀ ਲਈਏ। ਵੈਸੇ ਰਾਤ ਨੂੰ ਪੀਣੀ ਨਹੀਂ ਚਾਹੀਦੀ, ਪਰ ਕੀ ਕਰੀਏ ਜੀ, ਪੁੱਠੇ ਕੰਮ ਹੁੰਦੇ ਨੇ ਜਿਹੜੇ, ਉਹ ਮੇਰੇ ਕੋਲੇ ਹੁੰਦੇ ਨੇ ਸਾਰੇ ਪੁੱਠੇ ਕੰਮ। ਸਾਨੂੰ ਪੈਕਟ ਵਾਲੀ ਲੱਸੀ ਵਧੀਆ ਲੱਗਦੀ, ਅਸੀਂ ਪੈਕਟ ਵਾਲੀਆਂ ਹੀ ਲੱਸੀਆਂ ਲੱਸੀ ਪੀਂਦੇ ਹਾਂ ਸੁਪਰ ਵਾਲਿਆਂ ਦੀ।
ਅਸੀਂ ਪਿੰਡ 'ਚ ਰਹਿ ਕੇ ਵੀ ਸ਼ਹਿਰੀਆਂ ਸ਼ਹਿਰਾਂ ਵਾਲੀ ਜ਼ਿੰਦਗੀ ਜੀ ਰਹੇ ਹਾਂ। ਅਸੀਂ ਪਿੰਡ ਦੇ ਬੰਦੇ ਹਾਂ, ਪਰ ਜ਼ਿੰਦਗੀ ਸਾਡੀ ਸਾਰੀ ਸ਼ਹਿਰਾਂ ਵਾਲੀ ਹੋ। ਜਿਵੇਂ ਸ਼ਹਿਰਾਂ ਦੇ ਵਿੱਚ ਮੁੱਲ ਦਾ ਦਹੀਂ, ਮੁੱਲ ਦੀ ਲੱਸੀ, ਮੁੱਲ ਦਾ ਸਾਰਾ ਕੁਛ ਹੈ ਨਾ, ਉੱਦਾਂ ਹੀ ਸਾਡਾ ਏ। ਅਸੀਂ ਵੀ, ਮੇਰੇ ਬੱਚੇ ਘਰ ਦਾ ਜਮਾਇਆ ਦਹੀਂ ਨਹੀਂ ਖਾਂਦੇ, ਮੁੱਲ ਦਾ ਦਹੀਂ ਖਾਂਦੇ ਨੇ। ਲੱਸੀ ਮੁੱਲ ਦੀ ਪੀਂਦੇ ਹਾਂ ਅਸੀਂ ਸੁਪਰ ਵਾਲਿਆਂ ਦੀ। ਤੇ ਰੋਟੀ ਬਣਾਉਣ ਤੋਂ ਪਹਿਲਾਂ ਮੈਂ ਨਹਾ ਲਈ ਸੀਗੀ, ਕਿਉਂਕਿ ਹੁਣ ਗਰਮੀ ਲੱਗਦੀ ਆ। ਤੇ ਅੱਜ ਚਲੋ ਸਹਿਜ ਰੋਟੀ ਖਾਣ ਲੱਗ ਜਾ।
ਮੰਮਾ, ਟੀਵੀ ਦਾ ਰਿਮੋਟ ਖਰਾਬ ਹੋ ਗਿਆ।
ਟੀਵੀ ਦਾ ਰਿਮੋਟ ਖਰਾਬ ਹੋ ਗਿਆ ਤਾਂ ਚੰਗੀ ਗੱਲ ਆ, ਜਾਂ ਤਾਂ ਹੱਥਾਂ 'ਚ ਚੱਕ ਚੱਕ ਕੇ ਬੈਠਦੇ ਆ।
ਪਾਪਾ ਤੁਮ ਗਏ।
ਤੇ ਹਾਂ,
ਮੰਮਾ, ਆਏ ਕਰਦੇ ਆਪਾਂ ਟੀਵੀ ਤੇ ਦੇਖ ਲੈਂਦੇ ਆ।
ਨਾ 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 ਨਾ, ਮੇਰੇ ਕੋਲ ਨੈਟ ਨੈਟ ਨਹੀਂ ਹੈਗਾ। ਅੱਜ ਮੇਰਾ ਇੰਨਾ ਮੂਡ ਖਰਾਬ ਹੋਇਆ, ਇੰਨਾ ਮੂਡ ਖਰਾਬ ਹੋਇਆ ਨਾ। ਮੈਂ ਆਪਣਾ ਸੂਟ ਜਿਹੜਾ ਨਵਾਂ ਲਿਆ ਸੀ ਨਾ, ਗ੍ਰੇ ਜਿਹਾ, ਤੇ ਉਹ ਤੁਸੀਂ ਦੇਖਿਆ ਹੀ ਹੈ ਜਿਸ ਦਿਨ, ਜੇ ਕਿਸੇ ਨੇ ਨਹੀਂ ਦੇਖਿਆ, ਜਿੱਦਣ ਮੈਂ ਲੁਧਿਆਣੇ ਗਈ ਸੀ ਉਦਣ ਵੀ ਪਾ ਕੇ ਗਈ ਸੀਗੀ। ਇੱਕ ਦਿਨ ਮੈਂ ਜਿੱਦਣ ਅਸੀਂ ਗੱਡੀ ਲੈਣ ਗਏ ਸੀ ਉਦਣ ਪਾ ਕੇ ਗਈ ਸੀਗੀ। ਤੇ ਅੱਜ ਵਾਸ਼ ਕੀਤਾ, ਚੁੰਨੀ ਸਾਰੀ ਉਹਦੀ ਦੇਖੋ ਪੇਂਟ ਸੀ ਨਾ। ਜਿਹਨੇ ਨਹੀਂ ਦੇਖਿਆ ਨਾ, ਉਹ ਜਾ ਕੇ ਵਲੌਗ 'ਚ ਦੇਖਿਓ। ਇਹ ਆਹ ਸਾਰੇ ਦੁਪੱਟੇ ਦੇ ਵਿੱਚ ਪੇਂਟ ਸੀਗਾ। ਸੂਟ ਦਾ ਪੇਂਟ ਵੀ ਵਾਸ਼ ਕਰੇ ਤਾਂ ਉਤਰ ਗਿਆ ਤੇ ਦੁਪੱਟਾ ਵੀ ਸਾਰਾ ਪਲੇਨ ਹੋ ਗਿਆ। ਜਦੋਂ ਮੈਂ ਸੂਟ ਲੈਣਾ ਸੀ, ਮੈਂ ਉਹਨਾਂ ਨੂੰ ਬਾਰ-ਬਾਰ ਕਿਹਾ ਸੀਗਾ, ਮੈਂ ਕਿਹਾ ਵੀਰੇ ਵੀ ਇਹ ਸੂਟ ਨਹੀਂ ਪੇਂਟ ਵਧੀਆ ਹੈਗਾ, ਵੀ ਇਹ ਉੱਤਰ ਜਾਣਾ। ਕਹਿੰਦੇ ਨਹੀਂ, ਸਾਡੀ ਗਰੰਟੀ ਆ, ਸਾਨੂੰ ਵਾਪਸ ਕਰ ਜਿਓ ਜੇ ਸੂਟ 'ਚ ਕੋਈ ਵੀ ਪ੍ਰੋਬਲਮ ਆਈ। ਹੁਣ ਮੈਨੂੰ ਕੀ ਕਰਾਂ? ਮੈਂ ਦੇਖੂੰਗੀ, ਸ਼ਾਇਦ ਪਾਪਾ ਨੂੰ ਲੈ ਕੇ ਜਾਊਂਗੀ ਵੀ ਆਪਣਾ ਸਹਿਜ ਦੇ ਪਾਪਾ ਨੂੰ ਲੈ ਕੇ ਜਾਊਂਗੀ ਵੀ ਕਹਿ ਉਹਨਾਂ ਨੂੰ ਸੂਟ ਦੇ ਕੇ ਆਊਂਗੀ, ਵਾਪਸ ਕਰਕੇ ਆਊਂਗੀ ਵੀ ਤੁਸੀਂ ਉਹ ਕਿਹਾ ਸੀਗਾ ਵੀ ਸਾਨੂੰ ਵਾਪਸ ਕਰ ਜਿਓ, ਕਿਉਂਕਿ ਮੇਰੀ ਤਾਂ ਹਾਲੇ ਸਿਲਾਈ ਵੀ, ਸਿਲਾਈ ਦਾ ਮੁੱਲ ਵੀ ਨਹੀਂ ਉਤਰਿਆ ਹੈਗਾ ਸੂਟ ਦੀ ਦਾ। ਸਾਢੇ ਛੇ ਸੌ ਸਿਲਾਈ ਦਿੱਤੀ ਆ ਮੈਂ ਸ਼ਰਟ 'ਚ ਇਕੱਲੇ 'ਚ, ਸਿਰਫ ਲਾਈਨਿੰਗ ਲਵਾਈ ਸੀਗੀ। ਸਾਢੇ ਛੇ ਸੌ ਰੁਪਈਆ ਸੂਟ ਦੀ ਸਿਲਾਈ ਸੀਗੀ। ਮੇਰੀ ਤਾਂ ਹਜੇ ਤੱਕ ਸਿਲਾਈ ਸਿਲਾਈ ਵੀ ਨਹੀਂ ਪੂਰੀ ਪਈ ਹੈਗੀ, ਸਿਰਫ ਦੋ ਵਾਰ ਪਾਏ ਆ ਤੇ ਫਸਟ ਟਾਈਮ ਵਾਸ਼ ਕੀਤਾ ਸੀਗਾ ਤੇ ਸਾਰਾ ਸੂਟ ਖਰਾਬ ਹੋ ਗਿਆ। ਚੁੰਨੀ ਤਾਂ ਪਲੇਨ ਹੋ ਗਈ, ਨੌ ਨਿਸ਼ਾਨ ਵੀ ਨਹੀਂ ਰਿਹਾ ਹੈਗਾ ਵੀ ਉਹਦੇ ਪਰ ਕੁਛ ਸੀਗਾ। ਆ ਜਾਓ, ਰੋਟੀ ਖਾ ਲਓ, ਠੰਡੀ ਹੁੰਦੀ ਹੈ ਏਸੀ ਦੇ ਨਾਲ ਜਮਾਂ ਹੀ।
ਮੰਮਾ, ਰੋਕੋ ਜੋ।
ਨਹੀਂ, ਟਾਈਮ ਦੇਖ ਕਿੰਨਾ ਹੋ ਗਿਆ। ਇੱਕ ਵਾਰ ਕਹੇ ਤੇ ਸਮਝ ਨਹੀਂ ਆਉਂਦੀ ਹੈਗੀ। ਹਜੇ ਡਰੈਸ ਪ੍ਰੈਸ ਕਰਨੀ ਆ।
ਮੈਂ
ਕਰ ਤਾਂ ਮੈਂ ਦਊਂਗੀ, ਕੋਈ ਚੱਕਰ ਨਹੀਂ, ਮੈਂ ਆਪੇ ਕਰ ਦੇਣੀ, ਪਰ ਰੋਟੀ ਖਾ ਲਓ ਇੱਧਰ ਆ ਕੇ।
ਮੈਂ ਖਾ ਲੈਣਾ ਦੱਸ।
ਅਭੀ ਆ ਜਾ ਇੱਧਰ ਬਸ।
ਸਿੱਧਾ ਦੋਸਤ ਪੜ ਲੈ।
ਮੈਂ ਨਹੀਂ ਹੌਟਸਪੌਟ ਕਰਨਾ, ਮੇਰੇ ਕੋਲ ਨੈਟ ਹੀ ਨਹੀਂ ਹੈਗਾ।
ਸਿਰਫ ਇੱਕ ਵੀਡੀਓ ਦੇਖਣੀ, ਉਹ ਵੀ ਉਹ ਵੀ ਥੋੜੀ।
ਨਹੀਂ ਹੈਗਾ ਮੇਰੇ ਕੋਲ ਨੈਟ। ਨਹੀਂ, ਬਸ ਲੋੜ ਨਹੀਂ ਹੈਗੀ, ਮੇਰੀ ਵੀਡੀਓ ਦੇਖਣ ਦੀ ਕੋਈ ਲੋੜ ਨਹੀਂ ਹੈਗੀ ਟੀਵੀ 'ਚ।
ਆਪਾਂ ਆਪ ਜਿਹੜਾ ਕੋਈ ਤੁਸੀਂ ਦੇਖੋਗੇ ਉਹ ਤੇ ਤੇ ਲਾ ਕੇ ਦੇਖ ਲੈਣਾ।
ਨਹੀਂ, ਬਸ ਮੈਂ ਤਾਂ ਵਲੌਗ ਐਡਿਟ ਕਰਨਾ ਹੁਣ, ਮੇਰੇ ਕੋਲ ਸਵੇਰੇ ਟਾਈਮ ਨਹੀਂ ਲੱਗਦਾ ਹੈਗਾ, ਲੇਟ ਹੋ ਜਾਂਦੀ ਹਾਂ ਮੈਂ ਕੰਮ ਨੂੰ ਜੇ ਮੈਂ ਵਲੌਗ ਐਡਿਟ ਕਰਨ ਬੈਠ ਜਾਂਦੀ ਹਾਂ। ਟੱਪਦਾ ਸੀ ਨਾ ਕੱਲ।
ਜੋ ਹੀ ਮੇਰਾ ਵਲੌਗ ਰਾਤ ਨੂੰ ਐਡਿਟ ਹੋ ਕੇ ਰਾਤ ਨੂੰ ਪਾ ਦਿੰਦੀ, ਅਪਲੋਡ ਕਰ ਦਿੰਦੀ ਹਾਂ, ਸਵੇਰੇ ਮੈਨੂੰ ਟੈਨਸ਼ਨ ਫ੍ਰੀ ਹੁੰਨੀ ਆ। ਫਿਰ ਟੱਪਦਾ ਸੀਗਾ, ਮੇਰਾ ਸਿਰ ਨਹੀਂ ਵਾਹਿਆ, ਮੇਰਾ ਇਹ ਨਹੀਂ ਕੀਤਾ, ਉਹ ਨਹੀਂ ਕੀਤਾ। ਤੇ ਚਲੋ ਜੀ, ਹੁਣ ਅਸੀਂ ਖਾ ਲਈਏ ਪ੍ਰਸ਼ਾਦਾ, ਛਕ ਲਈਏ। ਆਜੋ, ਤੁਸੀਂ ਵੀ ਛਕ ਲਓ ਸਾਡੇ ਨਾਲ ਪ੍ਰਸ਼ਾਦਾ। ਤੇ ਮਿਲਦੇ ਆ ਜੀ ਤੁਹਾਨੂੰ ਕੱਲ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਜੇ ਤੁਹਾਨੂੰ ਸਾਡੇ ਅੱਜ ਦਾ ਵਲੌਗ ਵਧੀਆ ਲੱਗਿਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਜੀ ਕੱਲ ਨੂੰ ਫਿਰ ਆਪਾਂ ਨਿਊ ਵਲੌਗ ਨਾਲ, ਨਵੀਂ ਸ਼ੁਰੂਆਤ ਨਾਲ। ਓਕੇ ਜੀ, bye bye, good night, take care, bye bye.